ਆਹ ਵੇਖ ਲਓ ਹਾਲਾਤ ਜਿਹੜੇ ਆ, ਕਿਤੇ ਕੋਈ ਕਸਰ ਨਹੀਂ ਛੱਡੀ। ਤੇ ਬਿਆਸ ਦਰਿਆ ਦੇ ਕੰਢੇ ਤੇ ਬੋਤਲਾਂ ਤੇ ਉਹ ਫੋਟੋਆਂ ਕੱਢ ਕੇ ਰੱਖੀਆਂ ਵਾ। ਵੇਖੋ, ਇਹ ਪਟਕੇ ਜਿਹੜੇ ਆ ਜਿਨ੍ਹਾਂ ਨਾਲ ਸਨਮਾਨ ਕੀਤਾ ਜਾਂਦਾ ਆ। ਮਾਤਾ ਦੀ ਆ, ਉਹ ਪਿੱਛੇ ਵੀ ਦਿਖਾ ਦਿਓ, ਉਹ ਅਗਾੜੀ ਦਿਖਾ ਦਿਓ ਫੋਟੋਆਂ, ਉਹ ਕਿੰਨੀਆਂ ਪਈਆਂ ਵੇਖੋ। ਇਹ ਮਾਤਾ ਦੀ ਆ, ਹੋਰ ਵੀ ਆ ਥੱਲੇ, ਉਹ ਵੇਖੋ। ਇਹ ਸਿੱਧਾ ਸਿੱਧਾ ਨਰਾਦਰ ਆ। ਇਹ ਸਾਰਾ ਹੀ ਨਰਾਦਰ ਕਿੱਥੇ ਹੋ ਰਿਹਾ? ਬਿਆਸ ਦਰਿਆ ਦੇ ਕੰਢੇ ਤੇ। ਤੇ ਏਦਾਂ ਹੀ ਤੁਸੀਂ ਨਾਲ ਨਾਲ ਮੇਰੇ ਵਿਖਾ ਦਿਓ ਵੀ ਇਹ ਗੰਦਗੀ ਦੇ ਢੇਰ ਇੱਥੇ ਕਿੱਦਾਂ। ਦੇਖ ਲਓ ਇੱਥੇ ਵੀ ਕਿਵੇਂ ਆਹ ਗੰਦਗੀ ਦੇ ਢੇਰ ਲਾਏ ਆ, ਕੋਈ ਕਸਰ ਹੀ ਨਹੀਂ ਛੱਡੀ। ਇਹ ਬਿਆਸ ਦਰਿਆ ਦੇਖੋ, ਪਾਣੀ ਕਿੰਨਾ ਸਾਫ਼ ਸੁਥਰਾ ਵਾ, ਪਰ ਲੋਕ ਆਉਂਦੇ ਨੇ, ਗੰਦਗੀ ਪਾ ਪਾ ਕੇ ਤੁਰੇ ਜਾਂਦੇ ਨੇ। ਆਹ ਕਿੱਥੋਂ ਤੱਕ ਜਾਇਜ਼ ਆ ਕਿ ਗੰਦਗੀ ਦੇ ਹੀ ਢੇਰ ਸਾਰੇ ਬੰਨੇ? ਇਹ ਕੰਮ ਕਿਹਨਾਂ ਦੇ ਆ? ਜਾਦੂ ਟੂਣੇ ਕਰਨ ਵਾਲਿਆਂ ਦੇ, ਵਹਿਮਾਂ ਭਰਮਾਂ ਵਿੱਚ ਫਸੇ ਹੋਏ ਲੋਕਾਂ ਦੇ। ਉਹ ਵੇਖੋ ਕਿੱਥੋਂ ਤੱਕ। ਇੱਥੇ ਵਿੱਚੋਂ ਹੀ ਆ। ਵੇਖ ਲਓ ਇੱਧਰ, ਇੱਥੋਂ ਵਿਖਾ ਦਿਓ ਸਾਰਾ। ਕਿਵੇਂ ਯਾਰ ਬਣਾ ਤਾ ਸਾਰਾ, ਇੱਧਰ ਆਓ ਓਏ। ਆਹ ਗੰਦਗੀ ਦੇ ਢੇਰ ਲੱਗੇ ਆ, ਕਿਵੇਂ ਨਰਾਦਰ ਹੋ ਰਿਹਾ। ਦੇਵੀ ਦੇਵਤਿਆਂ ਦੀਆਂ ਫੋਟੋਆਂ ਜਿਹੜੀਆਂ ਵਾ ਕਿਵੇਂ ਸੁੱਟੀਆਂ, ਜੋ ਘਰ ਦਾ ਵੇਸਟ ਸਮਾਨ ਆ ਸਾਰਾ ਲਿਆ ਕੇ ਸੁੱਟਤਾ ਔਰ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇਹ ਮਾਝੇ ਦੀ ਧਰਤੀ ਸ਼ੁਰੂ ਹੋ ਜਾਂਦੀ ਹੈ ਬਿਆਸ ਦਰਿਆ ਦੇ ਕੰਢੇ ਤੇ ਕਰਨ ਦਾ। ਆਹ ਦੇਖੋ ਮੇਰੇ ਨਾਲ ਨਾਲ ਹੱਦਾਂ ਬੰਨੇ ਸਾਰੇ ਪਾਰ। ਓ ਪਾਪੀਓ, ਕੁਛ ਤੇ ਰੱਬ ਤੋਂ ਡਰੋ, ਕਿੱਥੇ ਲੇਖਾ ਦਓਗੇ? ਪਾਪੀ ਪਾਪ ਕਮਾਵਦੇ, ਕਰਦੇ ਹਾਏ ਹਾਏ। ਤੁਹਾਡਾ ਬੇੜਾ ਗਰਕ ਹੋਣਾ। ਤੁਸੀਂ ਵੇਖੋ ਕੀ ਹਾਲਾਤ ਬਣਾ ਤੇ ਆ। ਸਾਰੀ ਗੰਦਗੀ ਜਿਹੜੀ ਆ, ਆਹ ਵੇਖੋ ਸੰਦੂਰ ਕਿਸ ਤਰ੍ਹਾਂ ਦੇ ਨਾਲ ਆ ਜਾਦੂ ਟੂਣੇ ਕਰਨ ਵਾਲਿਆਂ ਦੇ ਕੰਮ ਵੇਖੋ, ਸੰਦੂਰ ਆ, ਚਾਦਰਾਂ, ਰਜਾਈਆਂ, ਆ ਕੀ ਕੁਝ ਆ। ਆ ਇੱਧਰਲੇ ਬੰਨੇ ਵਿਖਾ ਦੇ ਮੇਰਾ ਭਰਾ। ਆਹ ਹਾਲਾਤ ਵੇਖੋ, ਇਹ ਹਾਲਾਤ ਜਿਹੜੇ ਆ ਇੱਥੇ ਜਾਦੂ ਟੂਣੇ ਕਰਨ ਵਾਲੇ। ਕਿੰਨੀ ਕੁ ਸਫਾਈ ਕਰ ਲੋਗੇ? ਸਰਕਾਰ ਪਤਾ ਨਹੀਂ ਕਿਉਂ ਨਹੀਂ ਇਹਨਾਂ ਨਾਲ ਸਖਤੀ ਨਾਲ ਪੇਸ਼ ਆਉਂਦੀ। ਔਰ ਏਦਾਂ ਹੀ ਤੁਹਾਨੂੰ ਅਗਾੜੀ ਵਿਖਾਉਣਾ, ਉਹ ਮੇਰੇ ਪਿੱਛੇ ਤੇ ਰਿਕਾਰਡ ਹੀ ਤੋੜ ਤੇ ਆ। ਕੂੜੇ ਵਾਲੇ ਡੈਂਪ ਵੀ ਫੇਲ ਹੋ ਜਾਂਦੇ ਇੱਥੇ ਆਣ ਕੇ। ਇੱਥੋਂ ਕੀ ਹੋਣਾ ਵਾ? ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਪੈਦਾ ਹੋਣੀਆਂ। ਪਲਾਸਟਿਕ ਨੇ ਗਲਣਾ ਨਹੀਂ ਆ। ਇਹ ਅੱਗੇ ਜਾ ਕੇ ਕਈ ਜਗ੍ਹਾ ਤੇ ਪਾਣੀ ਪੀਣ ਦੇ ਕੰਮ ਆਉਂਦਾ, ਕਈ ਜਗ੍ਹਾ ਤੇ ਖੇਤਾਂ 'ਚ ਲੱਗਣਾ। ਇਹ ਪਾਣੀ ਤੁਸੀਂ ਵੇਖੋ ਕਿੱਦਾਂ ਦੂਸ਼ਿਤ ਕੀਤਾ ਵਾ। ਆਹ ਨਰਾਦਰ ਵੇਖੋ ਸਭ ਤੋਂ ਪਹਿਲਾਂ ਤੇ, ਆਹ ਧਰਮ ਦੇ ਠੇਕੇਦਾਰ ਪਹਿਲਾਂ ਵੇਖਣਾ, ਵੇਖੋ ਆਹ ਨਰਾਦਰ ਵਿਖਾਓ ਕਿ ਕਿਵੇਂ ਨਰਾਦਰ ਹੋਣ ਡਿਆ ਆ। ਮੈਨੂੰ ਦੱਸੋ ਕਿੱਥੋਂ ਤੱਕ ਜਾਇਜ਼ ਆ ਕਿ ਆਹ ਨਰਾਦਰ ਨਹੀਂ ਆ, ਗੰਦਗੀ ਨਹੀਂ ਆ? ਕਿਵੇਂ ਦੇਵੀ ਦੇਵਤਿਆਂ ਦੀਆਂ ਫੋਟੋਆਂ ਵੇਖੋ ਕਿੱਥੋਂ ਤੱਕ ਸੁੱਟੀਆਂ ਵਾ। ਆਹ ਵੇਖੋ, ਆਹ ਅੰਨ੍ਹੇ ਭਗਤਾਂ ਨੂੰ ਵਿਖਾਓ ਕਿ ਆਹ ਕਿਵੇਂ ਨਰਾਦਰ ਹੋਣ ਡਿਆ। ਵੇਖੋ, ਇਹ ਕਿੱਥੋਂ ਤੱਕ ਜਾਇਜ਼ ਆ ਗੰਦਗੀ ਪਾਉਣਾ? ਤੇ ਇਦਾਂ ਹੀ ਇਸ ਜਗ੍ਹਾ ਤੇ ਰਿਕਾਰਡ ਹੀ ਤੋੜਤੇ ਆ, ਆਹ ਸਾਰੇ ਰਿਕਾਰਡ ਹੀ ਤੋੜਤੇ ਆ ਸਾਰੇ। ਗੰਦਗੀ ਵੇਖੋ ਕਿੱਦਾਂ ਪਾਈ ਆ। ਇਹ ਬਿਆਸ ਦਰਿਆ ਦੇ ਕੰਢੇ ਤੇ ਮੈਂ ਖੜਾ ਵਾਂ ਔਰ ਮਾਝੇ ਦੀ ਧਰਤੀ ਜਿਹੜਾ ਇੱਥੋਂ ਸ਼ੁਰੂ ਹੁੰਦੀ, ਫਟਾਫਟ ਹੀ ਆਈ ਜਾਓ, ਨਾਲ ਨਾਲ ਮੈਂ ਵਿਖਾਈ ਜਾਨਾ। ਇਹ ਹਾਲਾਤ ਵੇਖੋ, ਆਹ ਸਾਰੇ ਗੰਦਗੀ ਦੇ ਹਾਲਾਤ। ਇੱਥੇ ਇੱਕ ਦੋ ਜਾਦੂਗਰਾਂ ਨੂੰ ਜੇ ਛਿੱਤਰ ਫਿਰ ਗਏ ਨਾ, ਤੇ ਫਿਰ ਦੂਜਿਆਂ ਨੂੰ ਵੀ ਦੱਸ ਦੇਣਗੇ। ਇਸ ਕਰਕੇ ਆਹ ਵੇਖ ਲਓ ਹਾਲਾਤ, ਕੋਈ ਕਸਰ ਨਹੀਂ ਇਹਨਾਂ ਛੱਡੀ। ਆਹ ਕਿਸ ਤਰ੍ਹਾਂ ਦੇ ਨਾਲ ਮੂਰਤੀਆਂ ਦਾ ਨਰਾਦਰ ਹੋਣ ਡਿਆ, ਕਿਵੇਂ ਗੰਦੇ ਕੱਪੜੇ ਜੋ ਕੁੱਜੇ ਆ ਉਹ ਵੇਖੋ, ਜਾਦੂਗਰਾਂ ਦੇ ਕੰਮ ਵੇਖੋ, ਕੁੱਜੇ ਵੇਖੋ ਕਿੰਨੇ ਰੱਖੇ ਆ। ਆਹ ਦੱਸੋ, ਆਹ ਕੰਮ ਜੇ ਇੱਥੇ, ਇਹ ਜਾਦੂ ਟੂਣੇ ਕਰਨ ਵਾਲਿਆਂ ਦੇ ਕੰਮ ਵੇਖ ਲਓ। ਆਲੇ ਦੁਆਲੇ ਤੁਹਾਨੂੰ ਗੰਦਗੀ ਦੇ ਢੇਰ ਮਿਲਣਗੇ। ਆਹ ਨਾਲ ਨਾਲ ਮੇਰਾ ਭਰਾ ਗਾੜੀ ਵਿਖਾਈ ਜੋ, ਇਹ ਬਿਆਸ ਦਰਿਆ ਦੇ ਹਾਲਾਤ ਬਣਾਤੇ ਇਹਨਾਂ ਲੋਕਾਂ ਨੇ। ਤੁਹਾਨੂੰ ਕਿਤੇ ਵੀ ਵੇਖੋ, ਸਾਫ਼ ਸੁਥਰਾ ਪਾਣੀ ਜਿਹੜਾ ਵਾ, ਉਹਨੂੰ ਗੰਦਾ ਕਰਤਾ ਇਹਨਾਂ ਪਾਪੀਆਂ। ਜਿੱਥੋਂ ਤੱਕ ਵੀ ਨਿਗਾਹ ਜਾਂਦੀ ਆ, ਉਹ ਵੇਖੋ, ਉੱਥੋਂ ਤੱਕ ਹੀ ਮਿਲਣਗੇ। ਇਹ ਆਉਂਦੇ ਆ ਚੋਰੀ ਛਿਪੇ, ਚੰਗੇ ਭਲੇ ਲੋਕ ਜਿਹੜੇ ਗੱਡੀਆਂ 'ਚ ਆਉਂਦੇ ਆ ਤੇ ਆਹ ਹਾਲਾਤ ਜਿਹੜੇ ਆ, ਆਹ ਕੀਤੇ ਆ। ਵੇਖੋ ਨਰਾਦਰ ਹੁੰਦਾ, ਇਹ ਨਰਾਦਰ ਆ। ਇੱਧਰ ਵੇਖੋ ਕਿਵੇਂ ਨਰਾਦਰ ਕੀਤਾ ਵਾ, ਕੋਈ ਕਸਰ ਨਹੀਂ ਛੱਡੀ। ਮੇਰੇ ਪਿੱਛੇ ਵੇਖੋ, ਇਹ ਲੱਗਦਾ ਨਹੀਂ ਤੁਹਾਨੂੰ ਬਿਆਸ ਦਰਿਆ ਹੋਊ, ਇਦਾਂ ਲੱਗਦਾ ਕਿ ਕਿਸੇ ਆਪਾਂ ਇਹੋ ਜਿਹੀ ਜਗ੍ਹਾ ਤੇ ਆ ਗਏ ਆ ਜਿੱਥੇ ਪਖੰਡਵਾਦ ਨੂੰ ਬੜ੍ਹਾਵਾ ਦਿੱਤਾ ਜਾਂਦਾ। ਇਹ ਬਹੁਤ ਚਿੰਤਾ ਦਾ ਵਿਸ਼ਾ ਵਾ ਮਾਝੇ ਦੇ ਲੋਕਾਂ ਦੇ ਲਈ, ਕਿਉਂਕਿ ਜਾਦੂ ਟੂਣੇ ਕਰਨ ਵਾਲਿਆਂ ਦੇ ਕੰਮ ਵੇਖ ਲਓ, ਕਿਵੇਂ ਦੇਵੀ ਦੇਵਤਿਆਂ ਦਾ ਨਰਾਦਰ ਔਰ ਕਿਵੇਂ ਉਹ ਮੂਰਤੀਆਂ ਵੇਖੋ ਕਿੱਥੋਂ ਤੱਕ ਸੁੱਟੀਆਂ ਵਾ ਜਿਹੜੀਆਂ, ਉਹ ਮੂਰਤੀਆਂ ਵੇਖੋ ਵੀ ਕਿੱਥੋਂ ਤੱਕ ਜਿਹੜੀਆਂ ਖਿਲਾਰੀਆਂ ਵਾ। ਆ ਇੱਧਰ ਪਿੱਛੇ ਵਿਖਾ ਦਿਓ, ਆਹ ਨਰਾਦਰ ਨਹੀਂ ਤੇ ਹੋਰ ਕੀ ਆ? ਆਹ ਵੇਖੋ ਮੇਰੇ ਪਿੱਛੇ, ਇਹ ਨਰਾਦਰ ਆ ਸਾਰਾ, ਇਹ ਨਰਾਦਰ ਹੋਣ ਡਿਆ ਜਿੰਨਾ ਵੀ ਆ। ਇਹ ਪਾਪੀ ਲੋਕਾਂ ਦੇ ਕੰਮ ਆ, ਜਿਹੜੇ ਲੋਕ ਵਹਿਮਾਂ ਭਰਮਾਂ ਵਿੱਚ ਫਸੇ ਆ। ਗੰਦ ਵੇਖੋ ਕਿੱਦਾਂ ਪਾਇਆ, ਉਹ ਉੱਤੋਂ ਤੋੜੇ ਸੁੱਟਣ ਡਿਆ, ਉਹ ਵੇਖੋ ਰੁੜ੍ਹ ਕੇ ਪਿੱਛੇ ਜਾਣ ਡਿਆ। ਰੱਬ ਦਾ ਵਾਸਤਾ, ਪਾਣੀ ਵਿੱਚ ਗੰਦਗੀ ਨਾ ਪਾਓ। ਕਿਉਂ ਲੋਕਾਂ ਦੇ ਜੀਵਨ ਨੂੰ ਜਿਹੜਾ ਵਾ ਤੁਸੀਂ ਸੰਕਟ 'ਚ ਪਾਉਣ ਡਏ ਜੇ? ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਲੱਗੂ ਕਿ ਪਾਣੀ ਦੀ ਕਦਰ ਕੀ ਹੁੰਦੀ ਹੈ। ਤੁਹਾਡੀਆਂ ਪੀੜ੍ਹੀਆਂ ਨੂੰ ਨਤੀਜੇ ਭੁਗਤਣੇ ਪੈਣੇ ਆ।